ਸਰਵਰੇ ਕਾਇਨਾਤ ਚਵਰ ਤਖਤ ਛਤਰ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਵਿੱਚ ਧੰਨ ਧੰਨ ਬਾਬਾ ਮੱਲਾ ਸਾਹਿਬ ਜੀ, ਉਹਨਾਂ ਦੀ ਪਿਆਰੀ ਮਿੱਠੀ ਯਾਦ ਸਾਲਾਨਾ ਜੋੜ ਮੇਲੇ ਵਿੱਚ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰਿਓ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ, ਜੋ ਸਿੱਖੀ ਦਾ ਸੱਚਾ ਤੇ ਸੁੱਚਾ ਸਿਧਾਂਤ ਹੈ। ਸਰਬੱਤ ਮਾਈ ਭਾਈ ਰਸਨਾ ਪਵਿੱਤਰ ਕਰੋ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀਨ ਦੁਨੀਆ ਦੇ ਵਾਲੀ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸੰਸਾਰ ਤੇ ਉਹ ਆਏ ਹੀ ਇਸ ਮਨੁੱਖਤਾ ਨੂੰ ਪ੍ਰਭੂ ਦੇ ਨਾਲ ਜੋੜਨ ਵਾਸਤੇ, ਉਹਦਾ ਰਸਤਾ ਦੱਸਣ ਵਾਸਤੇ, ਤੇ ਮਹਾਰਾਜ ਜਾਂਦੇ ਉਹਦੇ ਕੋਲ ਜਿਹੜਾ ਵਿਗੜ ਜਾਂਦਾ। ਸਤਿਗੁਰੂ ਜੀ ਦੇ ਪ੍ਰਚਾਰ ਦਾ ਪ੍ਰਚਾਰ ਪ੍ਰਸਾਰ, ਸਮਝਾਉਣ ਦਾ, ਰੱਬ ਨਾਲ ਜੋੜਨ ਦਾ ਦੂਸਰੇ ਪੈਗੰਬਰਾਂ ਨਾਲੋਂ ਤਰੀਕਾ ਵੱਖਰਾ ਸੀ। ਸਤਿਗੁਰੂ ਮਹਾਰਾਜ ਜਿਹੜਾ ਵਿਗੜਿਆ ਹੁੰਦਾ, ਜਿਹੜਾ ਕਿਰਾਏ ਪਿਆ ਹੁੰਦਾ, ਉਹਦੇ ਕੋਲ ਆਪ ਚੱਲਦੇ ਪਹੁੰਚਦੇ, ਉਹਨੂੰ ਸੱਚ ਤੋਂ ਜਾਣੂ ਕਰਾਉਂਦੇ। ਕਈ ਵਾਰ ਤੇ ਅਸੀਂ ਇਹ ਵੀ ਗੱਲ ਕਹਿ ਦਿੰਦੇ ਹਾਂ ਸਟੇਜ ਤੋਂ, ਗੁਰੂ ਨਾਨਕ ਸਾਹਿਬ ਮਹਾਰਾਜ ਕੋ ਇੱਕ ਸ਼ਬਦ ਸੁਣਿਆ, ਉਹ ਸਾਧ ਬਣ ਗਿਆ, ਉਹ ਪ੍ਰਚਾਰਕ ਬਣ ਗਿਆ। ਤੁਸੀਂ ਇੰਨੇ ਸ਼ਬਦ ਸੁਣਦੇ ਹੋ, ਤੁਹਾਡੇ ਤੇ ਅਸਰ ਕੋਈ ਨਹੀਂ। ਇਹ ਬਿਲਕੁਲ ਬੇਬੁਨਿਆਦ ਗੱਲ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਿਹਦੇ ਤੇ ਦਇਆ ਦ੍ਰਿਸ਼ਟੀ ਪਾਉਂਦੇ, ਉਹਦੀਆਂ ਤਕਦੀਰਾਂ ਬਦਲ ਕੇ ਰੱਖ ਦਿੰਦੇ ਆ। ਮੇਰੇ ਵਿੱਚ ਕੀ ਸ਼ਕਤੀ ਹੈ ਜਾਂ ਹੋਰਨਾਂ ਵਿੱਚ ਕੀ ਸ਼ਕਤੀ ਹੈ? ਜਿਹੜੇ ਗੁਰੂ ਕੀ ਬਾਣੀ ਸਿਮਰਦੇ ਆ, ਜਾਪ ਕਰਦੇ ਆ, ਉਹਨਾਂ ਦੀਆਂ ਤਕਦੀਰਾਂ ਹੁਣ ਵੀ ਬਦਲਦੀਆਂ ਆ। ਇਹ ਗੱਲ ਢੁਕਦੀ ਹੀ ਨਹੀਂ ਵੀ ਉਹਦੇ ਤੁਹਾਡੇ ਤੇ ਅਸਰ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਖੈਰ, ਜੇ ਤੁਹਾਡੇ ਤੇ ਕਿਰਪਾ ਆ ਗੁਰੂ ਦੀ ਤੇ ਤੁਸੀਂ ਸਟੇਜ ਤੇ ਇੱਥੇ ਦੀਵਾਨ ਵਿੱਚ ਆਣ ਕੇ ਬੈਠੇ ਹੋ। ਮੇਲਾ ਤੇ ਹੋਰ ਵੀ ਬੜਾ ਆ, ਸੰਗਤ ਤੇ ਹੋਰ ਵੀ ਬੜੀ ਆਈ, ਪਰ ਸੰਗਤ ਨਹੀਂ ਉਹਨੂੰ ਆਖਿਆ ਜਾਣਾ। ਸੰਗਤ ਇੱਥੇ ਜਿਹੜਾ ਬਵੇਗਾ ਗੁਰੂ ਕੀ ਹਜ਼ੂਰੀ ਵਿੱਚ, ਸੰਗਤ ਉਹ ਹੀ ਬਣਨੀ ਆ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਵਧਾਏ ਜੀ। ਉਹ ਮਹਾਰਾਜ ਰਮਣੀਕ ਜਗ੍ਹਾ ਤੇ ਬੈਠੇ ਆ। ਭਾਈ ਮਰਦਾਨਾ ਜੀ ਸਤਿਗੁਰਾਂ ਦੇ ਨਾਲ ਹੈ, ਭਾਈ ਬਾਲਾ ਜੀ ਨਾਲ ਹੈ। ਸਤਿਗੁਰੂ ਕਹਿਣ ਲੱਗੇ, ਬਾਲਾ ਜੀ ਉੱਠੋ, ਬਿਸਤਰਾ ਬੰਨੋ, ਮਰਦਾਨਾ ਜੀ ਰਬਾਬ ਲਓ।
ਇਹਨੂੰ ਮੋਢੇ ਦੇ ਨਾਲ ਉੱਤੇ ਰੱਖੋ, ਚੱਲੀਏ। ਮਹਾਰਾਜ ਕਿੱਥੇ ਜਾਣਾ? ਸਤਿਗੁਰੂ ਕਹਿੰਦੇ ਇੱਕ ਬੰਦਾ ਵਿਗੜ ਗਿਆ, ਇੱਕ ਬੰਦਾ ਕਰਾਹੇ ਪੈ ਗਿਆ, ਥੋੜੀ ਦੂਰ ਹੈ, ਮਹਾਰਾਜ ਸਫ਼ਰ ਬੜਾ ਕਰਕੇ ਆਏ ਆ। ਸੱਚੇ ਪਾਤਸ਼ਾਹ ਕਹਿੰਦੇ ਬਹੁਤੀ ਦੂਰ ਨਹੀਂ, ਨੇੜੇ ਹੀ ਆ, ਉੱਥੇ ਜਾ ਕੇ ਆਰਾਮ ਕਰਾਂਗੇ। ਆਪਣੇ ਸਾਥੀਆਂ ਨੂੰ ਇੱਕ ਵਿਗੜੇ ਹੋਏ ਬੰਦੇ ਨੂੰ ਸੁਧਾਰਨ ਵਾਸਤੇ ਜਿਹੜੇ ਸ਼ਬਦ ਕਹਿੰਦੇ ਨੇ, ਇਹਨਾਂ ਅੱਖਰਾਂ ਵਿੱਚ ਅੰਤਰਰਾਸ਼ਟਰੀ ਜੋੜੀ ਕੋਮਲ ਤੇ ਸੋਹੀ ਭਰਾ ਐਉਂ ਪੇਸ਼ ਕਰ।
ਸਾਡੇ ਦੇਸ਼ ਦਾ ਆਦਮੀ ਰਾਹੋਂ ਭੁੱਲਾ, ਅਸੀਂ ਉਸ ਨੂੰ ਐ ਰਾਹੇ ਪਾਉਣ ਜਾਣਾ। ਕਿਸੇ ਸੰਤ ਦੀ ਗੱਲ ਉਹ ਮੰਨਦਾ ਨਹੀਂ, ਅਸੀਂ ਉਸ ਨੂੰ ਗੱਲ ਮਨਾਉਣ ਜਾਣਾ।
ਬੂਹੇ ਚੜੇ ਨੂੰ ਬੰਦਾ ਬਣਾਉਣ ਖਾਤਰ ਛੇਤੀ ਚੱਲ ਮਰਦਾਨਿਆਂ ਚੱਲਣਾ ਏ। ਮੀਰ ਜਾਦੇ ਨੂੰ ਆਖਦੇ ਗੁਰੂ ਨਾਨਕ, ਸੱਜਣ ਵੱਲ ਮਰਦਾਨਿਆਂ ਚੱਲਣਾ ਏ।
ਸਾਡੇ ਦੇਸ਼ ਦਾ ਆਦਮੀ ਰਾਹੋਂ ਭੁੱਲਾ, ਅਸੀਂ ਉਸ ਨੂੰ ਐ ਰਾਹੇ ਪਾਉਣ ਜਾਣਾ। ਕਿਸੇ ਸੰਤ ਦੀ ਗੱਲ ਉਹ ਮੰਨਦਾ ਨਹੀਂ, ਅਸੀਂ ਉਸ ਨੂੰ ਗੱਲ ਮਨਾਉਣ ਜਾਣਾ।
ਉਹ ਬੂਹੇ ਚੜੇ ਨੂੰ ਬੰਦਾ ਬਣਾਉਣ ਖਾਤਰ ਛੇਤੀ ਚੱਲ ਮਰਦਾਨਿਆਂ ਚੱਲਣਾ ਏ। ਮੀਰ ਜਾਦੇ ਨੂੰ ਆਖਦੇ ਗੁਰੂ ਨਾਨਕ, ਸੱਜਣ ਵੱਲ ਮਰਦਾਨਿਆਂ ਚੱਲਣਾ ਏ।
ਸ਼ਕਲ ਮੋਮਨਾ ਦੀ ਤਾਂ ਕੰਮ ਕਾਫਰਾਂ ਦੇ ਬਗਲੇ ਵਾਂਗ ਸਮਾਧੀਆਂ ਲਾਈ ਬੈਠਾ। ਸ਼ਕਲ ਮੋਮਨਾ ਦੀ ਕੰਮ ਕਾਫਰਾਂ ਦੇ ਬਗਲੇ ਵਾਂਗ ਸਮਾਧੀਆਂ ਲਾਈ ਬੈਠਾ। ਹਰ ਵੇਲੇ ਸ਼ਿਕਾਰ ਦੀ ਤਾੜ ਰੱਖੇ, ਲੋਕ ਲੁੱਟਣੇ ਜਾਲ ਵਿਛਾਈ ਬੈਠਾ।
ਭਾਵੇਂ ਬਾਲੇ ਨੂੰ ਪੁੱਛ ਲੈ ਦੂਰ ਥੋੜੀ, ਅੱਜ ਕੱਲ ਮਰਦਾਨਿਆਂ ਚੱਲਣਾ ਏ। ਮੀਰ ਜਾਦੇ ਨੂੰ ਆਖਦੇ ਗੁਰੂ ਨਾਨਕ, ਸੱਜਣ ਵੱਲ ਮਰਦਾਨਿਆਂ ਚੱਲਣਾ ਏ।
ਓ ਦੁੱਖ ਦੇ ਰਿਆ ਰੱਬ ਦੇ ਬੰਦਿਆਂ ਨੂੰ, ਸੰਤਾਂ ਨਾਲ ਵੀ ਉਹ ਧੋਖਾ ਕਰੀ ਜਾਂਦਾ। ਤਗੜਾ ਮਾੜੇ ਦੀ ਨਹੀਂ ਫਰਿਆਦ ਸੁਣਦਾ, ਲੋਕ ਲੁੱਟ ਕੇ ਖੀਸੇ ਉਹ ਭਰੀ ਜਾਂਦਾ।
ਜਿਹੜਾ ਮਾੜਿਆਂ ਨੂੰ ਹੋਰ ਮਾਰਦਾ ਏ, ਰੋਕਣ ਵੱਲ ਮਰਦਾਨਿਆਂ ਚੱਲਣਾ ਏ। ਮੀਰ ਜਾਦੇ ਨੂੰ ਆਖਦੇ ਗੁਰੂ ਨਾਨਕ, ਸੱਜਣ ਵੱਲ ਮਰਦਾਨਿਆਂ ਚੱਲਣਾ ਏ।
ਓ ਖੂਨ ਪੱਕਦਾ ਉਸ ਦੇ ਚੁੱਲ੍ਹਿਆਂ ਤੇ, ਚਰਬੀ ਕਈਆਂ ਮਾਸੂਮਾਂ ਦੀ ਖਾਈ ਜਾਂਦਾ। ਚਲਦੇ ਪੁਰਜਿਆਂ ਨੂੰ ਹੱਥੀਂ ਚਾੜ ਲੈਂਦਾ, ਜਿਵੇਂ ਲੱਗਦਾ ਦਾ ਉਹ ਲਾਈ ਜਾਂਦਾ।
ਖੂਨ ਖਾਰ ਹੰਕਾਰੀਆਂ ਵਿਗੜਿਆਂ ਦੇ, ਖੂਨ ਖਾਰ ਹੰਕਾਰੀਆਂ ਵਿਗੜਿਆਂ ਦੇ ਕੱਢਣ ਵੱਲ ਮਰਦਾਨਿਆਂ ਚੱਲਣਾ ਏ। ਮੀਰ ਜਾਦੇ ਨੂੰ ਆਖਦੇ ਗੁਰੂ ਨਾਨਕ, ਸੱਜਣ ਵੱਲ ਮਰਦਾਨਿਆਂ ਚੱਲਣਾ ਏ।
ਹੱਥ ਮਾਲਾ ਤੇ ਬਗਲ ਵਿੱਚ ਛੁਰੀ ਉਹਦਾ, ਹੱਥ ਮਾਲਾ ਤੇ ਬਗਲ ਵਿੱਚ ਛੁਰੀ ਉਹਦੇ, ਮੂੰਹੋਂ ਰਾਮ ਹਰਾਮ ਕਮਾਈ ਜਾਂਦਾ। ਇੱਕ ਠਾਕੁਰ ਦੁਆਰਾ ਤੇ ਮਸੀਤ ਉਹਦੀ, ਮਾਲਕ ਦੋਹਾਂ ਦੇ ਹੁਕਮ ਚਲਾਈ ਜਾਂਦਾ।
ਉਹ ਤੈਨੂੰ ਰੱਜ ਕੇ ਦੁੱਧ ਪਿਲਾ ਦਿਆਂਗੇ, ਥੋੜੇ ਪਲ ਮਰਦਾਨਿਆਂ ਚੱਲਣਾ ਏ। ਮੀਰ ਜਾਦੇ ਨੂੰ ਆਖਦੇ ਗੁਰੂ ਨਾਨਕ, ਸੱਜਣ ਵੱਲ ਮਰਦਾਨਿਆਂ ਚੱਲਣਾ ਏ।
ਆਉਂਦੇ ਰਾਈਆਂ ਨੂੰ ਅੰਨ ਛਕਾ ਕੇ ਤੇ ਮਾਲਦਾਰ ਨੂੰ ਰਾਤ ਉਹ ਲੁੱਟਦਾ ਏ। ਦੱਸਣ ਜੋਗ ਨਹੀਂ ਜੋ ਉਹਦੇ ਬੰਦਿਆਂ ਦਾ, ਕਹਿਰ ਕਈਆਂ ਅਨਾਥਾਂ ਤੇ ਟੁੱਟਦਾ ਏ।
ਉਹਦੇ ਦਿਲ ਤੇ ਦੁਈ ਦੇ ਦਾਗ ਲੱਗੇ, ਰੋਕਣ ਛਲ ਮਰਦਾਨਿਆਂ ਚੱਲਣਾ ਏ। ਮੀਰ ਜਾਦੇ ਨੂੰ ਆਖਦੇ ਗੁਰੂ ਨਾਨਕ, ਸੱਜਣ ਵੱਲ ਮਰਦਾਨਿਆਂ ਚੱਲਣਾ ਏ।
ਓ ਠੱਗ ਠੱਗੀਆਂ ਛੱਡਣ ਤੇ ਹੋਵੇ ਪੂਰੀ ਆ ਡਿਊਟੀ ਯਾਰ ਨੇ ਜੋ ਸਾਡੀ ਲਾਈ ਹੋਈ ਐ। ਜਿਵੇਂ ਦੇਸ਼ ਦਾ ਹੋਵੇ ਸੁਧਾਰ ਕਰਨਾ, ਉਹ ਤਾਈਓ ਜੋਗੀਆਂ ਕਲਮ ਉਠਾਈ ਹੋਈ ਐ।
ਜਿੱਥੇ ਮੀਰ ਜੀ ਸੋਹੀ ਸਰਦਾਰਿਆਂ ਦੀ, ਲੈਂਦੀ ਖੱਲ ਮਰਦਾਨਿਆਂ ਚੱਲਣਾ ਏ।
ਮੀਰ ਜਾਦੇ ਨੂੰ ਆਖਦੇ ਗੁਰੂ ਨਾਨਕ,
ਸੱਜਣ ਵੱਲ ਮਰਦਾਨਿਆਂ ਚੱਲਣਾ ਏ।
ਸੱਜਣ ਵੱਲ ਮਰਦਾਨਿਆਂ ਚੱਲਣਾ ਏ।